ਮੁੰਡੇ ਨੂੰ ਲਵ ਮੈਰਿਜ ਕਰਵਾਉਣੀ ਪੈ ਗਈ ਮਹਿੰਗੀ ਕੁੜੀ ਵਾਲਿਆਂ ਨੇ ਘਰ ਚ ਦਾਖਲ ਹੋ ਕੇ ਕਰ ਦਿੱਤਾ ਕਾਰਨਾਮਾ ਗੁੱਸੇ ਚ ਆਏ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਤੇ ਘਰ ਨੂੰ ਅੱਗ ਲਾ ਕੇ ਸਾੜ ਦਿੱਤਾ ਸਾਰਾ ਸਮਾਨ ਮਾਮਲਾ ਫਰੂਜਪੁਰ ਦੇ ਪਿੰਡ ਨਮਾ ਪੀਰਾ ਵਾਲਾ ਦਾ ਦੱਸਿਆ ਜਾ ਰਿਹਾ ਜਿੱਥੋਂ ਦੇ ਮੁੰਡੇ ਨੇ ਇੱਕ ਕੁੜੀ ਨਾਲ ਪਿਆਰ ਕੀਤਾ ਸੀ ਜਿਸ ਤੋਂ ਬਾਅਦ ਉਹ ਕਰੋ ਭੱਜ ਜਾਂਦੀ ਨੇ ਅਤੇ ਲਵ ਮੈਰਿਜ ਕਰਵਾ ਲਈ ਚਾਹਦੀ ਹੈ ਬਾਅਦ ਵਿੱਚ ਕੁੜੀ ਦੇ ਭਰਾ ਮੁੰਡੇ ਵਾਲੇ ਦੇ ਘਰ ਜਾਂਦੇ ਨੇ ਅਤੇ ਤੇ ਘਰ ਨੂੰ ਅੱਗ ਲਗਾ ਕੇ ਸਾਰਾ ਸਮਾਨ ਸਾੜ ਦਿੱਤਾ ਜਾਂਦਾ ਹੈ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਕੁੜੀ ਦੇ ਭਰਾ ਆਪਣੇ ਸਾਥੀਆਂ ਦੇ ਨਾਲ ਆਉਂਦੇ ਨੇ ਤਾਂ ਪੂਰੇ ਘਰ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਕਿਸ ਨਾਲ ਘਰ ਦਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਤਾਂ ਕੁੜੀ ਦੇ ਵੀਡੀਓ ਵੀ ਸਾਹਮਣੇ ਹੈ ਜਿਸ ਵਿੱਚ ਕੁੜੀ ਦਾ ਕਹਿਣਾ ਹੈ ਕਿ ਉਸਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਹੈ ਤਾਂ ਉਸਦੇ ਪਰਿਵਾਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਦਿਖਾਉਂਦੇ ਹਾਂ ਤੁਹਾਨੂੰ ਕਿ ਹੈ ਸਾਰਾ ਮਾਮਲਾ ਮੈਂ ਆਪਣੀ ਮਰਜ਼ੀ ਨਾਲ ਕੋਟ ਮੈਰਿਜ ਕਰਵਾਣੀ ਹੈ ਤੇ ਕੱਲ ਰਾਤ ਮੇਰੇ ਘਰਦਿਆਂ ਨੇ ਮੇਰੇ ਸੂਰੇ ਘਰ ਜਾ ਕੇ ਸਾਨੂੰ ਜਾਣ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਘਰ ਵਿੱਚ ਅੱਗ ਲਗਾ ਦਿੱਤੀ ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਿਲੀ ਮੈਂਬਰ ਮੇਰਾ ਮਟਪਰਾ ਅਰਜਨ ਕਾਲ ਤੇ ਮੇਰੀ ਮੰਮਾ ਤੇ ਰਾਹੁਲ ਪੰਡਾਈ ਇਸ ਤੇ ਜ਼ਿੰਮੇਵਾਰ ਹਨ ਮੈਨੂੰ ਇਨਸਾਫ ਚਾਹੀਦਾ ਹੈ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀਏ ਕਨਾਲ ਕਲੋਨੀ ਦੀ ਉਹਦਾ ਨਾਮ ਮਧੂ ਉਹਨਾਂ ਨੇ ਆ ਇਥੋਂ ਸਾਡੇ ਤੋਂ ਚੋਰੀ ਭੱਜ ਗਏ ਤੇ ਲਵ ਮੈਰਿਜ ਕਰਾ ਲਈ। ਲੜਕੀ ਨੇ ਮੇਰੇ ਬੇਡੇ ਨਾਲ। ਹੁਣ ਮੈਂ ਵੀ ਘਰੇ ਨਹੀਂ ਆਇਆ ਮੈਂ ਤਾਂ ਡਰਾਈਵਰ ਬੰਦਾ ਆ। ਮੈਂ ਤਾਂ ਅੱਜ ਰਾਤ ਹੀ ਆਇਆ ਮਤਲਬ ਕਿ ਗੱਡੀ ਲੈ ਗਈ ਬਾਹਰ। ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾਲ ਕੀਤਾ ਪਿਆ। ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇਥੋਂ ਡਰ ਦੇ ਮਾਰੇ ਭੱਜ ਗਏ। ਤੇ ਉਹ ਹਾਲ ਕਰਦੇ ਹੈਗੇ। ਹਾਂਜੀ ਹਾਂਜੀ ਪਰੇਸ਼ਾਨ ਕਰਦੇ ਸੀ। ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ। ਨਕਦੀ ਪੈਸੇ ਸੋਨਾ 2 ਤੁਲੇ ਔਰ ਇਥੋਂ ਸਲਿੰਡਰ ਤੱਕ ਲੈ ਗਏ ਇਨਵਰਟਰ ਤੱਕ ਚਾਕੇ ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ ਹਾਂ ਹਾਂਜੀ ਅਦਰਵਾਜੇ ਟੁੱਟੇ ਹੋਏ ਨੇ ਅੰਦਰ ਵੜ ਕੇ ਪੈਟਰੋਲ ਪਾ ਕੇ ਸਾਡੀ ਪਿੰਡ ਵਾਲਿਆਂ ਦੇ ਬਿਆਨ ਨੇ ਇਹ ਕਿਹਨਾਂ ਨੇ ਸਾਡੀ ਇਹ ਲੜਕੀ ਦੇ ਪਰਿਵਾਰ ਵੱਲੋਂ ਪਰਿਵਾਰ ਵਾਲਿਆਂ ਨੇ ਹਾਂਜੀ ਠੀਕ ਤੇ ਔਰ ਕੀ ਕਿੰਨਾ ਕੁ ਨੁਕਸਾਨ ਕਰ ਗਿਆ ਕਿੰਨੇ ਕੁ ਲੋਗ ਕਰ ਗਿਆ ਇਹ ਘੱਟੋ ਘੱਟ 4 ਲੱਖ ਤੋਂ ਉੱਪਰ ਦਾ ਨੁਕਸਾਨ ਹੈ ਜਿਹੜਾ ਅੱਗ ਲਾ ਕੇ ਸੜ ਗਏ ਨੇ ਸਾਰਾ ਹਾਂਜੀ ਜਿਹੜਾ ਸਮਾਨ ਸਾ ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ ਜਿਹਦੇ ਕੋਲਾ ਬਣ ਚੁੱਕਾ ਆ ਬੈੱਡੇ ਬੈੱਡ ਭਰਿਆ ਸੀਗਾ ਜਿਹੜਾ ਕੋਲਾ ਬਣਿਆ ਉਧਰ ਪੇਟੀ ਪਈ ਐ ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਝ ਮੇਰੀ ਅਲਮਾਰੀ ਮੇਰਾ ਸਭ ਕੁਝ ਐਨ ਜਿਵੇਂ ਕਿਦਰ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ ਜਿਹੜੀ ਸੜ ਕੇ ਸੁਆਹ ਇਧਰ ਆ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ ਚ ਬੈਠਦੀ ਢੋਤੇ ਪਈ ਸੀ ਇਹ ਬੇਦਰਬੀ ਇਹਨੂੰ ਵੀ ਵਿੱਚੇ ਸਾੜਿਆ ਉਹਨਾਂ ਬੰਦਿਆਂ ਨੇ ਹਾਂਜੀ ਔਰ ਕਾਰਨੇ ਜਦਾਂ ਤੇ ਹੋਣੀ ਕਿ ਕਿੰਨੇ ਕ ਬੰਦੇ ਆਏ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਮੈਨੂੰ ਤਾਂ ਪਿੰਡ ਵਾਲਿਆਂ ਪਿੰਡ ਤੋਂ ਹੀ ਪਤਾ ਲੱਗਿਆ ਜੀ ਮੈਂ ਤਾਂ ਕਰੇਗਾ ਨਹੀਂ ਹਾਂ ਹਾਂ ਉਹਨਾਂ ਨੇ ਆ ਕੇ ਬਜਾਈ ਉਹਨਾਂ ਨੇ ਪੂਲ ਕੋਸ਼ਿਸ਼ ਕੀਤੀ ਪੂਲ ਜ਼ੋਰ ਲਾ ਕੇ ਥੋੜਾ ਬਹੁਤਾ ਸਮਾਨ ਬਾਹਰ ਸੁੱਟਿਆ ਜੀ ਪਤਾ ਲੱਗਿਆ ਕਿੰਨੇ ਕ ਬੰਦੇ ਆਏ ਬੰਦੇ ਉਹ ਕੱਟੋ ਕਰਤੀ ਬੰਦੇ ਸੀਗੇ ਹਾਂਜੀ ਔਰ ਪੁਲਿਸ ਆਈ ਸੀ ਸਰ ਉਹ ਵੀਡੀਓ ਬਣਾ ਕੇ ਲੈ ਗਏ ਆ ਅੱਗੇ ਕੋਈ ਕਾਰਵਾਈ ਨਹੀਂ ਅਜੇ ਦਾ ਕੌਣ ਆਇਆ ਮੈਡਮ ਆਈ ਸੀ ਮੈਂ ਨਾ ਭੱਜਾ ਜਿਹੜੀ ਤੁਹਾਡੇ ਘਰ ਨੂੰ ਅੱਗ ਲਾਈ ਕੀ ਹੋਇਆ ਕੀ ਕਰ ਰਹੇ ਹੋ ਬੇਟਾ ਮੇਰਾ ਪੋਤਰਾ ਸੀ ਜੀ ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਲਾ ਕੇ ਪਾ ਗਿਆ ਇਹਨਾਂ ਨੇ ਆਏ ਨੇ ਰਾਤ ਦੇ 12:30-12:00 ਵਜੇ ਕੀ ਕਾਰਨਵਾਨ ਕੇ ਅੱਗੇ ਲਾਤੀ ਸਾਰਾ ਸਾਲਾ ਸਾਰਾ ਜਾਰਾ ਹੀ ਸਮਾਨ ਤੋੜਤਾ ਥਾ ਥਾਣੇ ਤੱਕ ਸਾਡੇ ਮਗਰ ਤੱਕ ਗਿਆ ਨਹੀਂ ਲੜਕੀ ਦੇ ਭਰਾਵਾਂ ਕੋਲੋਂ ਕੀਤਾ ਗਿਆ ਹਾਂ ਇਹ ਜੀ ਲੜਕੀ ਦੇ ਭਰਾ ਐ ਨਾਲ ਗੁੰਡੇ ਲੈ ਕੇ ਆਏ 15 20 ਗੁੰਡੇ ਲੈ ਕੇ ਆਏ ਨਾਲ ਸਾਰਾ ਅੱਗ ਲਾਤੀ ਸਾਡਾ ਜੋ ਵੀ ਮੁਰਗੇ ਮੁਰਗੀਆਂ ਜੋ ਵੀ ਐ ਸਮਾਨ ਸਾਰਾ ਕੁਝ ਲੈ ਗਿਆ ਸਿਲੰਡਰ ਵੀ ਚੁੱਕ ਕੇ ਲੈ ਗਿਆ ਸਾਰਾ ਸੜ ਗਿਆ ਹਾਂ ਜੀ ਸਾਠ ਸਾਲ ਹੋਰ ਪੰਨ ਵੀ ਕੀਤੀ ਗਈ ਤੋੜਪੰਨ ਕੀਤੀ ਗਈ ਕਿੰਨੇ ਕਾ ਗੋੜਾ ਕਰਦੀ ਹੁੰਦੀ ਉਂ ਨਗਰ ਜੀ ਇਥੇ ਤਾਂ ਪਿੰਡ ਵਾਲੇ ਨਾਂ ਦੇ ਤਾਂ ਅਸੀਂ ਅਸੀਂ ਬਚਣ ਯੋਗੇ ਨਹੀਂ ਸਾਂ ਮਰਨ ਵਾਸਤੇ ਆਏ ਮਰਨ ਵਾਸਤੇ ਮੁੱਜ ਕੇ ਆਏ ਫੇਰ ਵੀ ਮਰੇ ਨਹੀਂ ਮਰਨ ਫੇਰ ਉਹ ਸੁਬਾ ਜੇ ਮੇਰਾ ਨਾਮ ਜਸਪਾਲ ਹੈ ਮੈਂ ਬਿੱਟੂ ਦਾ ਬ੍ਰਦਰ ਆ ਜੀ ਕਿੱਥੇ ਰਹਿੰਦੇ ਤੇ ਆ ਸਾਡਾ ਪਿੰਡ ਕੋਠੀ ਰਾਏ ਸਾਹਿਬ ਹੈ ਜੀ ਇਹ ਵੱਡਾ ਬ੍ਰਦਰ ਇਹ ਇਥੋਂ ਕਨਾਲ ਕੋਣੀ ਤੇ ਜੀ ਉਹਦੇ ਬ੍ਰਦਰ ਸੀ ਜੀ ਨਾਲ ਉਹਨਾਂ ਦੇ ਲੜਕੀ ਦੇ ਤੋ ਅਜੇਸੀ ਜੀ ਤੋਂ ਦਾ ਛੋਟਾ ਬ੍ਰਦਰ ਸੇਕ ਜੀ ਤੇ ਨਾਲ ਹੋਰ ਸੀ ਅਣਪਛਾਤੇ ਅਣਪਛਾਤੇ ਵਾਵਾ 30 40 ਜਣੇ ਸਿੱਧੇ ਤੇ ਇਹ ਰਾਤ ਨੂੰ 12:00 ਵਜੇ ਆਏ ਨੇ ਤੇ ਇਹਨਾਂ ਮੇਰੇ ਭਰਾ ਦੇ ਘਰ ਨੂੰ ਅੱਗ ਲਾਤੀ ਜੀ ਪਹਿਲਾਂ ਫਾਇਰ ਮਾਰੇ ਤਿੰਨ ਇਸ ਇਸ ਗੱਲ ਤੇ ਪਿੰਡ ਗਵਾਹ ਜੀ ਨਾਲ ਦਾ ਜਿੱਥੇ ਰਹਿ ਰਹਾ ਮੇਰਾ ਬ੍ਰਦਰ ਤੋ ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੀ ਸ਼ੁਰੂ ਕਰਤੀ ਜੀ ਪਹਿਲਾਂ ਤੋੜਿਆ ਜੀ ਪੇਰੇ ਮੇਰੇ ਭਰਾ ਦੇ ਕੰਦਾ ਥੋੜਿਆ ਨਾ ਮਾਰ ਮਾਰ ਕੇ ਕੰਦਾ ਵਿਚਾ ਦਿੱਤੀਆਂ ਜੀ ਲੜਕੀ ਦੇ ਪਰਿਵਾਰ ਹਾਂਜੀ ਕੁੜੀ ਦੇ ਪਰਿਵਾਰ ਵਾਲੇ ਸੀਗਾ ਜਿਹੜਾ ਉਹਨਾਂ ਦੇ ਪਰਿਵਾਰ ਦੇ ਤੋਂ ਤਾਰਨੇ ਹਾ ਜੀ ਜੀ ਵੀ ਜੋ ਸਾਡਾ ਲੜਕਾ ਸਾਨੂੰ ਦੱਸਿਆ ਨਹੀਂ ਮੇਰਾ ਬ੍ਰਦਰ ਤਾਂ ਯੂਪੀਸੀ ਜੀ ਬਿਹਾਰ ਚ ਸੀ ਤੋ ਉਹ ਇਹਨਾਂ ਦੱਸਿਆ ਨਹੀਂ ਤੋ ਆਪਸ ਵਿੱਚ ਮੁੰਡੇ ਨੇ ਤੇ ਕੁੜੀ ਨੇ ਇਥੋਂ ਭੱਜ ਗਏ ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਦਾ ਹਾਂ ਲਵ ਮੈਰਿਜ ਕਰਾਈ ਸਾਡੇ ਬ੍ਰਦਰ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਜੀ ਉਹਨਾਂ ਦੇ ਘਰ ਆ ਕੇ ਘਰ ਤੋੜਦਾ ਹਾਂ ਉਹਨਾਂ ਘਰ ਤੋੜਦਾ ਜੀ ਔਰ ਪੜਤਵਰ ਲੋਕ ਕੋ ਕਾਰਵਾਈ ਦੀ ਮੰਗ ਹੈਗੀ ਹੋਣੀ ਚਾਹੀਦੀ ਮੰਗ ਇਨਸਾਫ ਹੀ ਚਾਹਣੇ ਜੀ ਅਸੀਂ ਸਾਰੇ ਨਾਲ ਮੇਰੇ ਪਿੰਡ ਵਾਲੇ ਵੀ ਜੀ وجہ ਕੀ ਮੁੰਡੇ ਨੇ ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਕੋਟ ਮੈਰਿਜ ਹੋ ਚੁੱਕੀ ਉਹਨਾਂ ਦੀ ਕੁੜੀ ਕਿੱਥੋਂ ਦੀ ਕੁੜੀ ਕਲਾਂਕਲੋਲੀ ਦੀ ਕੁੜੀ ਹੈ ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਹੀ ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ ਸਾਨੂੰ ਕੁਝ ਨਹੀਂ ਦੱਸਿਆ ਪੁੱਛਿਆ ਉਤੋਂ ਸਾਡੇ ਘਰੇ ਰਾਤੀ ਗਿਆ ਦੋ ਜਣੇ ਗਏ ਸਾਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਰਾਤੀ ਆ ਕੇ ਇਥੋਂ ਕਬੂਤਰ ਤੇ ਕੁਕੜੋਂ ਦੇ ਚੱਕੇ ਵੀਰੇ ਦੇ ਵੱਡਾ ਵੀਰ ਹੈ ਸਾਡਾ ਜੇਠ ਮੇਰਾ ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅਗਲਾ ਕੇ ਸਾਰੇ ਨੁਕਸਾਨ ਕੀਤਾ ਆ ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜੇ ਪਿੰਡ ਆਏ ਗੋਲੀ ਚਲਾਈ ਉਹਨਾਂ ਨੇ ਕਿੰਨੇ ਕ ਜਿਹੜੇ ਬੰਦੇ ਆਏ 20 25 ਜਣੇ ਬੰਦੇ ਜਿਆਦੇ ਸੀ ਆਦੂ ਵੀ ਜਿਆਦੇ ਸੀ ਹਨੇਰਾ ਕਿੱਦਾਂ ਲਾਈਟਾਂ ਕੱਟੀਆਂ ਇਹਨਾਂ ਨੇ ਬੰਦੇ ਸਿਆਣੇ ਨਹੀਂ ਗਾ ਸਾਡੇ ਤੋਂ ਇਹਨਾਂ ਨੇ ਬਹੁਤ ਜ਼ਿਆਦਾ ਆਦੇ ਜਾਣੇ ਸਾਡੇ ਜੀ ਵੇਖੇ ਇਹਨਾਂ ਨੇ ਕੀ ਘਰੇ ਆ ਹੀ ਉਹਨਾਂ ਦਾ ਨੁਕਸਾਨ ਕਰੀਏ ਇਹਨਾਂ ਨੇ ਕੁਝ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਦਾ ਸਲੰਡਰ ਤੱਕ ਨੁਆਟਰ ਤੱਕ ਏਸੀ ਤੱਕ ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ ਹਾਂਜੀ ਸਾਨੂੰ ਤਾਂ ਸਰਕਾਰ ਬਸ ਇਹ ਹਾਈਵੇ ਸਾਨੂੰ ਨਿصاف ਮਿਲੇ ਕਿਵੇਂ ਕਿਵੇਂ ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ ਫਿਰ ਬੇਟੀ ਆਦੀ ਨੂੰ ਫਾੜ ਦੇ ਕਾਰਵਾਈ ਕਰਨੀ ਸੀ ਸਾਡੇ ਨਾਲ ਕਰ ਦੇ ਘਰੇ ਕਾਂ ਤੋਂ ਆਏ ਸਾਡੇ ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ ਹਾਂਜੀ ਸਾਡੀ ਤੇ ਇਹ ਬੇਨਤੀ ਸਾਡੇ ਨਾਲ ਨਿصاف ਕੀਤਾ ਜਾਵੇ ਏ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ ਲਵ ਮੈਰਿਜ ਕੀਤੀ 23 ਸਤ ਨੂੰ 23 ਜੁਲਾਈ ਨੂੰ ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ ਉਹਨਾਂ ਨੇ ਇਹਨਾਂ ਦੇ ਘਰ ਆ ਕੇ ਜਦੋਂ ਇਹ ਘਰੇ ਹੈ ਨਹੀਂ ਸੀ ਇਹ ਪਾਸੇ ਐਸੇ ਸੀ ਘਰੇ ਆ ਕੇ ਇਹਨਾਂ ਦੇ ਤੋੜਪਣ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤਦਾ ਸਮਾਨ ਸੀ ਉਹਨੂੰ ਅੱਗ ਲਾ ਗਿਆ ਇਦੇ ਨਾਲ ਨਾ ਕਾਫੀ ਨੁਕਸਾਨ ਆ। ਅਸੀਂ ਇਹਦੇ ਸਵਾਲ ਵਿੱਚ ਮਕਦਮਾ ਨੰਬਰ 129 ਥਾਣਾ ਸਦਰਪੁਰ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ। ਅਜੀਤ ਕੁਮਾਰ ਹੋਣੀ ਜਿਹੜੇ ਹੈਗੇ ਕੁੱਲ ਦੋਸ਼ੀ ਇਹਦੇ ਵਿੱਚ 6 ਬਾਈ ਦੇਮ ਦੋਸ਼ੀ ਨੇ ਜੀ। ਰਾਜਕੁਮਾਰ, ਰਾਹੁਲ, ਕਰਨ, ਅਰਜੇਸ਼ ਬਾਈ ਦੇਮ 6 ਬੰਦਾਂ ਤੇ। ਕੰਟੀ ਗ੍ਰਿਫਤਾਰ ਕੀਤਾ। ਹਾਂਜੀ ਬਿਲਕੁਲ ਛਾਪੇਮਾਰੀ ਜਾਰੀ ਹੈ। ਬਹੁਤ ਜਲਦੀ ਇਹਨੂੰ ਪਹੁੰਚਾ ਕਰਨਾ।